ਜਿਹੜਾ ਸਵਾਲ ਸੁਖਬੀਰ ਬਾਦਲ ਲਈ ਹੈਗਾ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਜਿਹੜਾ ਸਵਾਲ ਬਿਕਰਮ ਸਿੰਘ ਮਜੀਠੀਆ ਨੇ ਕੀਤਾ ਕਿ ਬੋਲ ਲੈਣ ਦਿਓ ਚੀਮਾ ਸਾਹਿਬ, ਅੱਛਾ ਮੈਨੂੰ ਇੰਨਾ ਤਾਂ ਦੱਸ ਦਿਓ ਪਿੱਠ 'ਚ ਛੁਰਾ ਮੈਂ ਕਿੰਨਾ ਕੁ ਗਹਿਰਾ ਮਾਰਤਾ ਸੀ, ਨਹੀਂ ਫਿਰ ਮੈਂ ਪਤਾ ਕਰ ਲੈਣਾ ਕਿ ਬਿਆਨ ਕਿਹਦਾ ਸੀ। ਫਿਰ ਅੱਛਾ ਸਰਨਾ ਜੀ ਤੁਹਾਡਾ ਨਾਂ ਲਈ ਜਾਂਦੇ ਆ ਹੱਥ ਮਾਰ ਕੇ ਰੋਕਣ ਲਈ ਕਿ ਸਰ ਨੇ ਮੈਨੂੰ ਪਤਾ ਕਹਿੰਦੇ ਕਮਾਂਡ ਕਿੱਥੋਂ ਆ ਰਹੀ ਹੈ ਪਿੱਛੋਂ, ਇਹਦਾ ਮਤਲਬ ਸਾਰਾ ਕੁਝ ਠੀਕ ਨਹੀਂ ਹੈ। ਸੁਖਬੀਰ ਸਿੰਘ ਬਾਦਲ ਪ੍ਰਧਾਨ ਬਣ ਕੇ ਪ੍ਰੈਸ ਕਾਨਫਰੰਸ ਕਰਨ ਲੱਗਦੇ ਨੇ, ਆਪਣੀ ਗੱਲ ਕਹਿੰਦੇ ਨੇ, ਡੇਢ ਦੋ ਮਿੰਟ 'ਚ ਉੱਠ ਕੇ ਤੁਰ ਪੈਂਦੇ ਨੇ ਤੇ ਕਾਰਜਕਾਰੀ ਪ੍ਰਧਾਨ ਰਹੇ ਬਲਵਿੰਦਰ ਸਿੰਘ ਭੁੰਦੜ ਆਪਣੀ ਗੱਲ ਕਹਿਣ ਤੋਂ ਪਹਿਲਾਂ ਰੋਕਣਾ ਚਾਹੁੰਦੇ ਸੀ, ਪ੍ਰਧਾਨ ਜੀ ਦੀ ਬਾਂਹ ਫੜਦੇ ਰਹਿੰਦੇ, ਛੁਡਾ ਕੇ ਬਾਂਹ ਹੋ ਗਏ ਹੋ ਗਏ ਪ੍ਰਧਾਨ ਜੀ, ਇਹਦਾ ਮਤਲਬ ਸਾਰਾ ਕੁਝ ਠੀਕ ਨਹੀਂ ਹੈ। ਇਸ ਤੋਂ ਵੀ ਬੜੀ ਅਹਿਮ ਗੱਲ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦਾ ਗੈਰ ਹਾਜ਼ਰ ਰਹਿਣਾ। ਬੇਸ਼ੱਕ ਕਿਹਾ ਗਿਆ ਕਿ ਉਹਨਾਂ ਦੀ ਸਿਹਤ ਠੀਕ ਨਹੀਂ ਹੈ, ਪਰ ਪਤਾ ਲੱਗ ਰਿਹਾ ਕਿ ਧਾਮੀ ਸਾਹਿਬ ਦੁਬਾਰਾ ਮਨ ਬਣਾ ਰਹੇ ਨੇ ਕਿ ਮੈਂ ਪ੍ਰਧਾਨਗੀ ਛੱਡ ਦਿਆਂ। ਉਹ ਸੰਤੁਸ਼ਟ ਨਹੀਂ ਹੈ ਸਾਰੀ ਪ੍ਰਕਿਰਿਆ ਤੋਂ। ਬਾਬਾ ਧਨੌਲਾ ਨੂੰ ਲਿਆਉਣਾ, ਇਸ ਢੰਗ ਤਰੀਕੇ ਨਾਲ ਚੋਣ ਕਰਨਾ। ਸੋ ਪਹਿਲਾਂ ਗਿਆਨੀ ਕੁਲਦੀਪ ਸਿੰਘ ਗੜਗੱਜ, ਫਿਰ ਬਾਬਾ ਟੇਕ ਸਿੰਘ ਧਨੌਲਾ, ਉਹਨਾਂ ਨੂੰ ਦਮਦਮਾ ਸਾਹਿਬ ਦੀ ਜਥੇਦਾਰੀ ਜਿਸ ਤਰ੍ਹਾਂ ਸੌਂਪੀ ਗਈ। ਸੋ ਕਹਿੰਦੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਇੱਕ ਵਾਰ ਫਿਰ ਨਾਰਾਜ਼ ਤੇ ਨਿਰਾਸ਼ ਨੇ ਤੇ ਉਹ ਦੁਬਾਰਾ ਪ੍ਰਧਾਨਗੀ ਛੱਡਣ ਦਾ ਮਨ ਬਣਾ ਚੁੱਕੇ ਨੇ। ਸੋ ਇਸ ਦੀ ਖੂਬ ਚਰਚਾ ਹੈ ਕਿ ਧਾਮੀ ਫਿਰ ਛੱਡ ਰਹੇ ਨੇ ਪ੍ਰਧਾਨਗੀ।